ਇਹ ਜੋ ਪ੍ਰਦੀਪ ਕਲੇਰ ਦੀ ਐਸਆਈਟੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ, ਇਹ ਤਿੰਨ ਮੁਕੱਦਮਿਆਂ ਦੇ ਵਿੱਚ ਵਾਂਟਡ ਸੀਗਾ, ਜਿਹੜੇ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਸੀਗੇ। ਇਹ ਪਰਚੇ ਦੋ ਹਜ਼ਾਰ ਪੰਦਰਾਂ ਚ ਰਜਿਸਟਰ ਕੀਤੇ ਗਏ ਸੀਗੇ, ਜਿਨ੍ਹਾਂ ਦੇ ਵਿੱਚ ਇਹਦਾ ਰੋਲ ਮੇਨ ਕਨਸਪੀਰੇਟਰ ਦੇ ਤੌਰ ਤੇ ਸੀਗਾ। ਇਹਨਾਂ ਮੁਕੱਦਮਿਆਂ ਦੀ ਤਫਤੀਸ਼ ਵਾਸਤੇ ਐਸਆਈਟੀ ਕਨਸਟੀਟਿਊਟ ਕੀਤੀ ਗਈ ਸੀ ਔਰ ਉਸ ਐਸਆਈਟੀ ਨੇ ਹੀ ਇਸ ਆਪਰੇਸ਼ਨ ਦੇ ਵਿੱਚ, ਜਿਹਦੇ ਚ ਇੰਚਾਰਜ ਸੀਆਈਏ ਫਰੀਦਕੋਟ ਵੀ ਉਸ ਦੇ ਮੈਂਬਰ ਸੀਗੇ, ਉਹਨਾਂ ਸਾਰਿਆਂ ਨੇ ਰਲ ਕੇ ਇਹ ਐਫਰਟ ਕਰਕੇ ਇਹਨੂੰ ਅਰੈਸਟ ਕੀਤਾ ਹੈਗਾ। ਆ ਇਹਨੂੰ ਗੁੜਗਾਉਂ ਤੋਂ ਫੜਿਆ ਹੈਗਾ। ਇਹ ਸਾਨੂੰ ਵੀ ਇਸ ਤਰ੍ਹਾਂ ਦਾ ਪਤਾ ਲੱਗਿਆ ਸੀਗਾ। ਆ, ਪੁਲਿਸ ਤਾਂ ਵੈਸੇ ਪਹਿਲਾਂ ਵੀ ਹਰਕਤ 'ਚ ਹੀ ਸੀਗੀ, ਲੇਕਿਨ ਫੋਟੋਆਂ ਆਈਆਂ, ਉਸ ਤੋਂ ਬਾਅਦ ਹੋਰ ਵੀ ਤੇਜ਼ੀ ਨਾਲ ਅਸੀਂ ਇੰਟੈਂਸੀਫਾਈ ਕੀਤੀਆਂ ਸੀਗੀਆਂ ਐਫਰਟਸ ਔਰ ਇਹ ਸਾਡਾ ਸਾਰਿਆਂ ਦੀ ਕੰਸਰਟਡ ਐਫਰਟਸ ਦਾ ਸਿੱਟਾ ਹੀ ਹੈਗਾ ਕਿ ਅਸੀਂ ਇਸ ਨੂੰ ਨੈਬ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਸਰ, ਜਿਹੜੇ ਦੋ ਹੋਰ ਭਗੌੜੇ ਨੇ, ਉਹਨਾਂ ਦੀ ਗ੍ਰਿਫਤਾਰੀ?
ਉਹਨਾਂ ਤੇ ਵੀ ਪੂਰੀਆਂ ਕੋਸ਼ਿਸ਼ਾਂ ਜਾਰੀ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਦੇ ਵਿੱਚ ਵੀ ਅ, ਸਫਲਤਾ ਹਾਸਲ ਕਰ ਸਕਾਂਗੇ।